ਤੁਸੀਂ ਵੀ ਤਾਂ ਜਾ ਜਾ ਕੇ ਖਾਂਦੇ ਹੀ ਹੋ, ਜਿਹੜੇ 4-4 ਦਿਨ ਤੋਂ ਫਿਰ ਜਿਹੜੇ ਹੱਥ ਨਹੀਂ ਧੋਂਦੇ, ਹੈ ਨਾ, ਫਿਰ ਉਹਨਾਂ ਦਾ ਜ਼ਿਆਦਾ ਸਵਾਦ ਲੱਗਦਾ।
ਹੂੰ ਹੂੰ
ਮੇਰਾ ਜਿੱਦਾਂ ਕੰਬੋ ਹੈ, 100 ਰੁਪਏ ਦਾ ਕੰਬੋ ਹੈ, ਹੁਣ ਉਹਦੇ 'ਚ ਮੈਂ ਇੱਕ ਰਾਈਸ ਹੈ, ਰੁਮਾਲੀ ਰੋਟੀ ਹੈ, ਲੈਗ ਦੇ ਰਿਹਾ, ਕਰੀ ਦੇ ਰਿਹਾ ਨਾ, ਚਿਕਨ ਦੇ ਰਿਹਾ ਮੈਂ 100 ਰੁਪਏ 'ਚ। ਤੇ ਕਈ ਆਣ ਕੇ ਪਤਾ ਕੀ ਕਹਿਣਗੇ, ਭਾਜੀ ਤੁਸੀਂ ਤਾਂ ਮਹਿੰਗਾ ਹੀ ਬੜਾ ਲਾਇਆ। ਭਾਜੀ ਹੁਣ ਇਹਦੇ 'ਚ ਦੱਸੋ ਕਿ ਬੰਗਲਾਦੇਸ਼ ਤੋਂ ਆਏ ਆ ਤੁਸੀਂ? ਸਾਫ਼ ਸਫਾਈ ਦੇਖੋ ਯਾਰ, ਤੁਸੀਂ ਕੁਆਲਿਟੀ ਦੇਖੋ, ਕੁਆਂਟੀਟੀ ਦੇਖੋ ਯਾਰ, ਕਿਸੇ ਵੀ ਚੀਜ਼ ਨਾਲ ਕੰਪੇਅਰ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਬੋਲੋ। ਟੇਸਟ ਨਹੀਂ ਹੈ, ਮੈਂ ਤਾਂ ਮੂੰਹ ਤੇ ਕਹਿੰਦਾ ਭਾਜੀ ਪੈਸੇ ਨਾ ਦੇ ਕੇ ਜਾਓ। ਮੈਨੂੰ ਮੈਸੇਜ ਕਰਿਆ ਬਰਾੜ ਕਰਕੇ, ਤੇ ਉਹਨੇ ਮੈਨੂੰ ਕਮੈਂਟ ਕਰਿਆ ਕਿ ਹਾਂ ਵੀ, ਕਹਿੰਦਾ ਪੰਜਾਬੀਆਂ ਨੇ ਤਾਂ ਇੱਕੋ ਕੰਮ ਫੜਿਆ, ਸਾਰੇ ਹੀ ਚੌਲ ਲਾਉਣ ਲੱਗ। ਯਾਰ ਫਿਰ ਗਲਤ ਕੀ ਕਰਨ ਲੱਗ ਗਏ ਅਸੀਂ? ਕੁਝ ਗਲਤ ਆ? ਮਿਹਨਤ ਕਰ ਰਹੇ। ਤੇ ਮੈਨੂੰ ਕਿਸੇ ਵੇਲੇ ਆ ਕੇ ਕਹਿੰਦੇ ਨੇ, ਯਾਰ ਭਾਈ ਤੁਹਾਡੇ ਤਾਂ ਕੱਪੜੇ ਇੰਨੇ ਵਧੀਆ, ਤੁਸੀਂ ਤਾਂ ਰੇਹੜੀ ਲਾ ਕੇ ਖੜੇ ਜੀ, ਕਿਉਂ ਲਾ ਕੇ ਖੜੇ? ਜੇ ਅਸੀਂ ਗੰਦੇ ਆ ਤਾਂ ਅਸੀਂ ਅਗਲੇ ਬੰਦੇ ਨੂੰ ਕਿਆ ਐਕਸਪੈਕਟ ਕਰਕੇ ਦਵਾਂਗੇ ਕਿ ਉਹਨੂੰ ਕਿਆ ਮਿਲ ਰਿਹਾ ਅੱਗੇ, ਹੈ ਨਾ?
ਜਿਹੜਾ ਬੰਦਾ ਆਪ ਹੀ ਗੰਦਾ, ਜਿਹਨੇ ਕੱਪੜੇ ਨਹੀਂ ਚੱਜ ਦੇ ਪਾਏ, ਨਹਾਤਾ ਧੋਤਾ ਨਹੀਂ, ਉਹ ਕਿਸੇ ਹੋਰ ਨੂੰ ਵੀ ਗੰਦ ਹੀ ਪਰੋਸੂਗਾ।
ਕਿ ਮੈਂ ਜਦੋਂ ਸਟਾਰਟ ਕਰਿਆ ਸੀਗਾ ਫਸਟ ਟਾਈਮ, ਹੈ ਨਾ, ਕਿ ਸਟਾਲ ਲਗਾਇਆ ਸੀਗਾ, ਤਾਂ ਮੈਨੂੰ ਇੱਦਾਂ ਕਹਿੰਦੇ ਸੀ ਕਿ ਹਾਂ ਵੀ ਤੁਹਾਡਾ ਮੁੰਡਾ ਤਾਂ ਕੜਛੀਆਂ ਮਾਰਨ ਲੱਗ ਗਿਆ ਰੋਡ 'ਤੇ। ਕਿ ਦੇਖੋ ਅੱਜ ਕੱਲ੍ਹ ਜਿਹੜੇ ਪੰਜਾਬੀ ਹੈ ਨਾ, ਉਹ ਆਪਣੇ ਪੰਜਾਬ 'ਚ ਕੰਮ ਕਰਕੇ ਰਾਜੀ ਨਹੀਂ। ਉਹ ਕਿਉਂ ਰਾਜੀ ਨਹੀਂ ਹੈ? ਉਹ ਇਸੇ ਗੱਲ ਕਰਕੇ ਰਾਜੀ ਨਹੀਂ ਹੈ ਕਿਉਂਕਿ ਆਪਣੇ ਹੀ ਲੱਤਾਂ ਖਿੱਚਦੇ ਨੇ।
ਕੋਈ ਫਰਕ ਵਿਖਿਆ ਤੁਹਾਨੂੰ? ਇੱਕ ਪਾਸੇ ਪ੍ਰਵਾਸੀ ਖੜਦਾ, ਇੱਕ ਪਾਸੇ ਪੰਜਾਬੀ ਖੜਦਾ, ਵੱਧ ਤੁਹਾਡੇ ਕੋਲ ਆਉਂਦੇ ਆ, ਉਹਨਾਂ ਕੋਲ ਜਾਂਦੇ ਆ?
ਆਪਣੇ ਸਾਹਮਣੇ ਭਈਏ ਲਾਉਂਦੇ ਸੀਗੇ, ਹਨਾ, ਪ੍ਰਵਾਸੀ ਲਾਉਂਦੇ ਸੀਗੇ, ਗਾਹਕ ਮਤਲਬ ਕਿ ਸਾਰੇ ਉਹਨਾਂ ਕੋਲ ਹੀ ਜਾਂਦੇ ਸੀਗੇ।
ਤੁਸੀਂ ਤਰਸ ਲੈਂਦੇ ਹੋ ਲੋਕਾਂ ਦਾ, ਇਹ ਤੁਹਾਡੀ ਟ੍ਰਿਕ ਹੈ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਮੈਂ ਆਪਣਾ ਕੰਮ ਦਿਖਾ ਰਿਹਾ ਜੀ। ਮੈਂ ਉਸ ਕੰਮ ਨੂੰ ਜੇ ਦਿਖਾ ਰਿਹਾ ਨਾ, ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰ ਰਿਹਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅਕਸਰ ਇੱਕ ਗੱਲ ਚਰਚਾ ਦੇ ਵਿੱਚ ਆਉਂਦੀ ਹੈ ਕਿ ਜਦੋਂ ਪ੍ਰਵਾਸੀ ਕੰਮ ਕਰਦੇ ਨੇ ਤਾਂ ਪੰਜਾਬੀ ਉਹਨਾਂ ਦੀਆਂ ਉਂਗਲਾਂ ਤੱਕ ਚੱਟਣ ਨੂੰ ਜਾਂਦੇ ਨੇ, ਪਰ ਜੇ ਕੋਈ ਪੰਜਾਬੀ ਕੰਮ ਕਰਦਾ ਹੈ ਤਾਂ ਪੰਜਾਬੀ ਹੀ ਪੰਜਾਬੀ ਦੀਆਂ ਲੱਤਾਂ ਖਿੱਚਦੇ ਨੇ। ਅਜਿਹਾ ਹੀ ਸਾਡਾ ਇੱਕ ਪੰਜਾਬੀ ਵੀਰ ਸਾਡੇ ਨਾਲ ਹੈ, ਜਿਸ ਨੇ ਮੋਹਾਲੀ ਦੇ ਵਿੱਚ, ਪੰਜਾਬ ਦੇ ਵਿੱਚ ਹੀ ਆਪਣਾ ਕੰਮ ਕੀਤਾ, ਫੂਡ ਦਾ ਕੰਮ ਕੀਤਾ, ਚਿਕਨ ਦੀ ਸਟਾਲ ਲਾਈ, ਜਿਸ ਦੇ ਵਿੱਚ ਵੱਖ-ਵੱਖ ਵੈਰਾਈਟੀਆਂ ਚਿਕਨ ਦੇ ਦਿੱਤੀਆਂ, ਪਰ ਉਸ ਦਾ ਤਜਰਬਾ ਹੁਣ ਤੱਕ ਬਹੁਤ ਮਾੜਾ ਰਿਹਾ। ਲੱਤਾਂ ਖਿੱਚਣ ਵਾਲੇ ਆਪਣੇ ਹੀ ਨੇ, ਪੰਜਾਬੀ ਹੀ ਨੇ। ਗੱਲਬਾਤ ਕਰਦੇ ਹਾਂ, ਜਾਣਾਂਗੇ ਕਹਾਣੀ ਕੀ ਹੈ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਨਿਤਿਨ ਠਾਕੁਰ ਹੈ ਜੀ, ਮੈਂ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ।
ਜੀ
ਬਾਕੀ ਵਰਕਿੰਗ ਜਿਹੜਾ ਮੇਰਾ ਉਰੇ ਜਿਹੜਾ ਨਾਨ ਵੈਜ ਦਾ ਵਰਕਿੰਗ ਆ, ਉਹ ਮੋਹਾਲੀ ਹੀ ਕਰਦਾ।
ਜੀ।
ਹਾਂਜੀ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਇਹ ਤਕਰੀਬਨ ਹੋ ਗਏ 4-5 ਮਹੀਨੇ ਹੋ ਗਏ ਕੰਮ ਕਰਦੇ ਨੂੰ। ਹਾਂਜੀ।
ਤੇ ਜਿਵੇਂ ਮੈਂ ਕਿਹਾ ਕਿ ਤਜਰਬਾ ਹੁਣ ਤੱਕ ਮਾੜਾ ਹੀ ਰਿਹਾ, ਤੇ ਤਜਰਬੇ ਦੀ ਕੀ ਕਹਾਣੀ ਆ?
ਤੇ ਹਾਂਜੀ,
ਲੱਤਾਂ ਖਿੱਚਣ ਵਾਲੇ ਆਪਣੇ ਹੀ ਕੌਣ ਨੇ, ਕੀ ਕਹਾਣੀ ਕੀ ਆ?
ਤਜਰਬਾ ਜੇ ਗੱਲ ਕਰੀਏ ਕਿ ਹਾਂ ਵੀ ਦੇਖੋ, ਬਾਹਰਲਾ ਬੰਦਾ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਹੈ ਕਿ ਕੋਈ ਬਾਹਰਲਾ ਬੰਦਾ ਆ ਕੇ ਗੱਲ ਕਰ ਜੇ।
ਹੂੰ
ਗੱਲਾਂ ਕਰਨ ਵਾਲੇ ਵੀ ਆਪਣੇ ਪੰਜਾਬੀ ਹੀ ਨੇ, ਠੀਕ ਹੈ ਜੀ, ਲੱਤਾਂ ਖਿੱਚਣ ਵਾਲੇ ਵੀ ਆਪਣੇ ਪੰਜਾਬੀ ਨੇ, ਕੋਈ ਬਾਹਰ ਵਾਲਾ ਹੈ ਨਹੀਂਗਾ। ਚਲੋ ਹੁੰਦੇ ਨੇ, ਇਹ ਹੈ ਕਿ ਬਾਕੀ ਸਪੋਰਟ ਵੀ ਕਰਦੇ ਨੇ, ਜਿਹੜੇ ਸਪੋਰਟ ਕਰਦੇ ਆ ਉਹ ਬਿਲਕੁਲ ਉਹਨਾਂ ਦਾ ਧੰਨਵਾਦ ਵੀ ਹੈ, ਪਰ ਲੱਤਾਂ ਖਿੱਚਣ ਵਾਲੇ ਜਿਹੜੇ ਨੇ ਨਾ, ਉਹਨਾਂ ਨੂੰ ਵੀ ਥੋੜ੍ਹੀ ਸਮਝ ਚਾਹੀਦੀ ਹੈ ਕਿ ਹਾਂ ਵੀ ਅਸੀਂ ਕਿਹਨੂੰ ਬੋਲ ਰਹੇ ਹਾਂ, ਕਿਹਦੇ ਲਈ ਬੋਲ ਰਹੇ ਹਾਂ। ਜੇ ਕੋਈ ਆਉਣ ਵਾਲਾ ਬੰਦਾ ਕਿ ਹਨਾ ਕਿ ਕੋਈ ਆਪਣੇ ਪੰਜਾਬ ਦੇ ਲਈ ਜਾਂ ਕੁਛ ਵੀ ਆਪਾਂ ਇੱਥੇ ਰਹਿ ਕੇ ਕੁਛ ਕਰ ਰਿਹਾ, ਤਾਂ ਜੇ ਆਪਾਂ ਉਹਨੂੰ ਕਰਨ ਦਈਏ ਹਨਾ, ਉਹਦੇ ਨਾਲ ਖੜ੍ਹ ਕੇ ਉਹਦੇ ਨਾਲ ਸਪੋਰਟ ਕਰੀਏ ਤਾਂ ਇਹ ਜ਼ਿਆਦਾ ਵਧੀਆ।
ਕੀ ਤੁਹਾਨੂੰ ਕਦੋਂ ਐਂ ਲੱਗਿਆ ਜਾਂ ਕੀ ਗੱਲ ਹੋਈ, ਕੀ ਕਿਸੇ ਨੇ ਟੀਚਰ ਕੀਤੀ, ਟੌਂਟ ਕੀਤਾ, ਕੀ ਮਸਲਾ ਕੀ ਬਣਿਆ, ਕਿਉਂ ਤੁਹਾਨੂੰ ਲੱਗਿਆ ਵੀ ਯਾਰ ਇਹ ਤਾਂ ਲੱਤਾਂ ਹੀ ਖਿੱਚੀ ਜਾਂਦੇ ਆਪਦੇ ਬੰਦੇ?
ਬਿਲਕੁਲ, ਮੈਂ ਦੇਖੋ ਜੀ, ਅੱਜ ਕੱਲ੍ਹ ਦੀ ਜਿਹੜਾ ਯੂਥ ਹੈ ਉਹ ਪੜ੍ਹਿਆ ਲਿਖਿਆ ਯੂਥ ਹੈ ਹਨਾ, ਕਿ ਮੈਂ ਵੀ ਖੁਦ Australia ਤੋਂ ਆ ਕੇ ਸਟਾਲ ਇਹ ਸ਼ੁਰੂ ਕਰਿਆ ਹੈਗਾ, ਠੀਕ ਹੈ ਜੀ।
ਹੂੰ ਹੂੰ ਜੀ।
ਤੇ ਮੈਨੂੰ ਕਿਸੇ ਵੇਲੇ ਆ ਕੇ ਕਹਿੰਦੇ ਨੇ, ਯਾਰ ਭਾਈ ਤੁਹਾਡੇ ਤਾਂ ਕੱਪੜੇ ਇੰਨੇ ਵਧੀਆ, ਤੁਸੀਂ ਤਾਂ ਰੇਹੜੀ ਲਾ ਕੇ ਖੜੇ ਜੀ, ਕਿਉਂ ਲਾ ਕੇ ਖੜੇ?
ਹੂੰ ਹੁਣ ਤਾਂ ਇਹ ਤਾਂ ਚੰਗੀ ਗੱਲ ਹੈ, ਮੈਂ ਕਿਰਤ ਕਰ ਰਿਹਾ, ਇਹਦੇ 'ਚ ਕੀ ਗੱਲ ਹੈ?
ਹਾਂ, ਕਿ ਮਤਲਬ ਇਹਨਾਂ ਦਾ ਮਤਲਬ ਬਿਲਕੁਲ, ਜੇ ਅਸੀਂ ਖੁਦ ਸਾਫ਼ ਸਫਾਈ ਰੱਖਾਂਗੇ ਹਨਾ, ਤਾਂ ਹੀ ਅਗਲੇ ਬੰਦੇ ਨੂੰ ਅਸੀਂ ਸਾਫ਼ ਸਫਾਈ ਦੇ ਹਨਾ ਤੇ ਉਸੇ ਤਰੀਕੇ ਨਾਲ ਫੂਡ ਪ੍ਰੋਵਾਈਡ ਕਰ ਪਾਵਾਂਗੇ। ਜੇ ਅਸੀਂ ਗੰਦੇ ਆ ਤਾਂ ਅਸੀਂ ਅਗਲੇ ਬੰਦੇ ਨੂੰ ਕਿਆ ਐਕਸਪੈਕਟ ਕਰਕੇ ਦੇਵਾਂਗੇ ਕਿ ਉਹਨੂੰ ਕਿਆ ਮਿਲ ਰਿਹਾ ਅੱਗੇ ਹਨਾ।
ਜਿਹੜਾ ਬੰਦਾ ਆਪ ਹੀ ਗੰਦਾ, ਜਿਹਨੇ ਕੱਪੜੇ ਨਹੀਂ ਚੱਜ ਦੇ ਪਾਏ, ਨਹਾਤਾ ਧੋਤਾ ਨਹੀਂ, ਉਹ ਕਿਸੇ ਹੋਰ ਨੂੰ ਵੀ ਗੰਦ ਹੀ ਪਰੋਸੂਗਾ ਜੀ।
ਉਹ ਗਾਂਧੀ ਪਰੋਸੇਗਾ ਜੀ। ਅਸੀਂ ਅੱਜ ਦਾ ਯੂਥ ਆ ਜਿਹੜਾ ਹੈ ਨਾ, ਕਿ ਅਸੀਂ ਆਪਣੇ ਆਪ ਨੂੰ ਹਾਈਜੀਨਿਕ ਰੱਖ ਕੇ ਅਸੀਂ ਉਹ ਚੀਜ਼ਾਂ ਨੂੰ ਅੱਗੇ ਵਧਾ ਰਹੇ ਹਾਂ, ਠੀਕ ਹੈ।
ਹੂੰ
ਕਿ ਦੇਖੋ ਅੱਜ ਕੱਲ੍ਹ ਜਿਹੜੇ ਪੰਜਾਬੀ ਹੈ ਨਾ, ਉਹ ਆਪਣੇ ਪੰਜਾਬ 'ਚ ਕੰਮ ਕਰਕੇ ਰਾਜੀ ਨਹੀਂ। ਉਹ ਕਿਉਂ ਰਾਜੀ ਨਹੀਂ ਹੈ? ਉਹ ਇਸੇ ਗੱਲ ਕਰਕੇ ਰਾਜੀ ਨਹੀਂ ਹੈ ਕਿਉਂਕਿ ਆਪਣੇ ਹੀ ਲੱਤਾਂ ਖਿੱਚਦੇ ਨੇ।
ਜੀ, ਵੀ ਜਾਂ ਤਾਂ ਟੌਂਟ ਹੁੰਦੇ ਆ, ਆਪਣੇ ਹੀ ਭਰਾ ਰਿਸ਼ਤੇਦਾਰ ਸ਼ਰੀਕੇਬਾਜ਼ੀ ਕਰਨ ਲੱਗ ਜਾਂਦੇ ਆ, ਜਾਂ ਟਿੱਚਰਾਂ ਕਰਨ ਲੱਗ ਜਾਂਦੇ ਕਿ ਇਹ ਕਿਹੋ ਜਿਹਾ ਕੰਮ ਕਰਨ ਲੱਗ ਗਿਆ। ਤੇ ਕੀ ਤੁਹਾਨੂੰ ਇਹ ਸੋਸ਼ਲ ਮੀਡੀਆ ਤੇ ਕਮੈਂਟ ਆਇਆ ਜਾਂ ਅਸਲ ਜ਼ਿੰਦਗੀ 'ਚ ਵੀ ਲੋਕਾਂ ਨੇ ਇਦਾਂ ਜਿਹੜਾ ਕਿ ਕਮੈਂਟ ਪਾਸ ਕੀਤੇ?
ਬਿਲਕੁਲ। ਇਹ ਦੇਖੋ ਜੀ, ਸੋਸ਼ਲ ਮੀਡੀਆ ਤੇ ਤਾਂ ਚਲੋ ਆਉਂਦੇ ਹੀ ਆਉਂਦੇ ਆ, ਆਪਣੇ ਖੁਦ ਦੇ ਰਿਸ਼ਤੇਦਾਰ ਵੀ ਹੈ ਜਿਹੜੇ ਚਲੋ ਕਰਦੇ ਨੇ ਗੱਲਾਂ ਹਨਾ, ਕਿ ਮੈਂ ਜਦੋਂ ਸਟਾਰਟ ਕਰਿਆ ਸੀਗਾ ਫਸਟ ਟਾਈਮ ਹਨਾ, ਕਿ ਸਟਾਲ ਲਗਾਇਆ ਸੀਗਾ, ਤਾਂ ਮੈਨੂੰ ਇੱਦਾਂ ਕਹਿੰਦੇ ਸੀ ਕਿ ਹਾਂ ਵੀ ਤੁਹਾਡਾ ਮੁੰਡਾ ਤਾਂ ਕੜਛੀਆਂ ਮਾਰਨ ਲੱਗ ਗਿਆ ਰੋਡ ਤੇ ਹਨਾ। ਕਿ ਚਲੋ ਇੱਦਾਂ ਦੀ ਨੈਗੇਟਿਵਿਟੀਆਂ ਲੋਕੀ ਕਰਦੇ ਨੇ, ਬਟ ਕੋਈ ਨਹੀਂ। ਦੇਖੋ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਤਾਂ ਪੈਸਾ ਸਭ ਤੋਂ ਇੰਪੋਰਟੈਂਸ ਰੱਖਦਾ। ਜਿਹਦੇ ਕੋਲ ਪੈਸਾ ਉਹਦੇ ਰਿਸ਼ਤੇਦਾਰ ਹੈ, ਜਿਹਦੇ ਕੋਲ ਪੈਸਾ ਹੈ ਉਹਦਾ ਹੀ ਸਾਰਾ ਕੁਛ ਹੈ।
ਇੱਕ ਮੈਂ ਜਦੋਂ ਤੁਹਾਡੀ ਸੋਸ਼ਲ ਮੀਡੀਆ ਤੁਸੀਂ ਦਿਖਾਇਆ ਮੈਨੂੰ ਪਹਿਲਾਂ, ਉਹਦੇ ਵਿੱਚ ਕਈ ਕਮੈਂਟ ਇਦਾਂ ਦੇ ਵੀ ਆਏ ਹੋਏ ਸੀ, ਜਿਵੇਂ ਤੁਸੀਂ ਕੱਪੜਿਆਂ ਵਾਲੀ ਗੱਲ ਕੀਤੀ, ਇੱਕ ਬਾਈ ਕਹੀ ਜਾਂਦਾ ਸੀ ਇਹ ਤਾਂ ਰੇਹੜੀ ਤੇਰੀ ਆਪਦੀ ਨਹੀਂ ਹੋਣੀ, ਇੱਕ ਬਾਈ ਕਹੀ ਜਾਂਦਾ ਸੀ ਇਹ ਤਾਂ 2020 ਵਾਲਾ ਹਾਲੇ ਵੀ ਫਾਰਮੂਲਾ ਵਰਤੀ ਜਾਂਦੇ ਕਿ ਸਿੰਪਥੀ ਲਾਓ, ਤਰਸ ਲਾਓ ਤੇ ਸਮਾਨ ਵੇਚੋ।
ਹਾਂਜੀ, ਸਿੰਪਥੀ ਲਓ।
ਤੁਸੀਂ ਤਰਸ ਲੈਂਦੇ ਹੋ ਲੋਕਾਂ ਦਾ, ਇਹ ਤੁਹਾਡੀ ਟ੍ਰਿਕ ਹੈ?
ਨਹੀਂ, ਬਿਲਕੁਲ ਨਹੀਂ, ਕਿਉਂਕਿ ਮੈਂ ਆਪਣਾ ਕੰਮ ਦਿਖਾ ਰਿਹਾ ਜੀ।
ਹੂੰ
ਮੈਂ ਉਸ ਕੰਮ ਨੂੰ ਜੇ ਦਿਖਾ ਰਿਹਾ ਨਾ, ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਮੈਂ ਆਪਣੇ ਪੰਜਾਬ 'ਚ ਰਹਿ ਕੇ ਕੰਮ ਕਰ ਰਿਹਾ, ਠੀਕ ਹੈ। ਮੈਨੂੰ ਉਸ ਵੀਡੀਓ ਦੇ ਰਾਹੀਂ ਮੈਨੂੰ ਘੱਟੋ ਘੱਟ ਵੀ 100 ਮੈਸੇਜ ਡੇਲੀ ਦਾ ਆਉਂਦਾ ਕਿ ਭਾਜੀ ਮੈਨੂੰ ਤੁਹਾਡੇ ਵੱਲ ਦੇਖ ਕੇ ਇੰਨੀ ਮੋਟੀਵੇਸ਼ਨ ਮਿਲਦੀ ਹੈ। ਮੈਂ ਦੁਬਈ ਤੋਂ ਗੱਲ ਕਰ ਰਿਹਾ, ਮੈਂ ਨਿਊਯਾਰਕ ਤੋਂ ਗੱਲ ਕਰ ਰਿਹਾ, ਮੈਂ ਕੈਨੇਡਾ ਤੋਂ ਗੱਲ ਕਰ ਰਿਹਾ, ਮੈਂ Australia ਤੋਂ ਗੱਲ ਕਰ ਰਿਹਾ, ਕਿ ਸਾਡਾ ਖੁਦ ਦਿਲ ਕਰਦਾ ਸੀ ਪੰਜਾਬ 'ਚ ਆ ਕੇ ਇਹ ਕੰਮ ਸ਼ੁਰੂ ਕਰੀਏ ਹਨਾ, ਕਿ ਅਸੀਂ ਕੁਝ ਆਪਣੇ ਪੰਜਾਬ 'ਚ ਰਹਿ ਕੇ ਕਰੀਏ, ਕਿਉਂਕਿ ਅਸੀਂ ਆਪਣੀ ਫੈਮਲੀਆਂ ਦੇ ਕੋਲ ਰਹੀਏ ਹਨਾ।
ਹੂੰ ਹੂੰ
ਜੇ ਉਹਨਾਂ ਦੇ ਵਿੱਚ ਹੀ ਜਾ ਕੇ ਇੱਦਾਂ ਦੇ ਬੰਦੇ ਵੀ ਹੁੰਦੇ ਆ ਜਿਹੜੇ ਨੈਗੇਟਿਵ ਕਮੈਂਟ ਵੀ ਕਰਦੇ ਨੇ, ਸੋ ਮੈਂ ਇਹਨਾਂ ਦੀ ਪਰਵਾਹ ਨਹੀਂ ਕਰਦਾ ਹਨਾ।
ਹੂੰ
ਚਲੋ ਫਿਰ ਵੀ ਕਿਤੇ ਨਾ ਕਿਤੇ ਹਰਟ ਤਾਂ ਹੁੰਦਾ ਹੀ ਹੈ, ਕਿਉਂਕਿ ਉਹ ਆਪਣੇ ਹੈ, ਉਹ ਵੀ ਪੰਜਾਬੀ ਹੈ। ਜਿਹੜਾ ਅਗਲਾ ਬੰਦਾ ਕਮੈਂਟ ਕਰ ਰਿਹਾ ਉਹ ਵੀ ਆਪਣਾ ਹੀ ਹੈ। ਚਲੋ ਹਰਟ ਹੁੰਦਾ, ਬਟ ਇਗਨੋਰ ਕਰਨਾ ਪੈਂਦਾ ਉਹਨਾਂ ਬੰਦਿਆਂ ਨੂੰ।
ਜਿਵੇਂ ਤੁਸੀਂ ਕਿਹਾ ਕਿ ਕਹਿੰਦੇ ਸੋਹਣੇ ਕੱਪੜੇ ਪਾਏ ਆ, ਇਹ ਰੇਹੜੀ ਇਹਦੀ ਆਪਦੀ ਨਹੀਂ, ਇਹ ਤਾਂ ਟ੍ਰਿਕ ਕਰ ਰਿਹਾ, ਲੋਕਾਂ ਦਾ ਤਰਸ ਭਾਲਦਾ।
ਹਾਂਜੀ,
ਤੇ ਤੁਹਾਡੀ ਕਹਾਣੀ ਵੀ ਜਾਣ ਲੈਂਦੇ ਆ। ਤੁਸੀਂ ਅੱਜ ਸਟਾਲ ਲਾਉਂਦੇ ਹੋ ਮੋਹਾਲੀ ਦੇ ਵਿੱਚ, ਇੱਥੋਂ ਤੱਕ ਪਹੁੰਚੇ ਕਿਵੇਂ? ਪਹਿਲਾਂ ਕੀ ਕੰਮ ਕਰਦੇ ਸੀ ਜਾਂ ਕੀ ਸਟੱਡੀ ਕੀਤੀ ਹੈ?
ਮੈਂ ਐਕਚੁਅਲੀ ਮੇਰੀ ਜਿਹੜੀ ਬੋਰਨ ਆ ਉਹ ਅੰਮ੍ਰਿਤਸਰ ਦਾ, ਪੰਜਾਬ ਦਾ ਰਹਿਣ ਵਾਲਾ ਮੈਂ।
ਜੀ।
ਤੇ ਮੇਰੀ ਜਿਹੜੀ 11ਵੀਂ 11 ਕਲਾਸਾਂ ਜਿਹੜੀਆਂ ਮੈਂ ਉਰੇ ਕਰੀਆਂ ਨੇ ਪੰਜਾਬ 'ਚ ਹੀ, ਤੇ 12ਵੀਂ 'ਚ ਮੈਂ ਚਲ ਗਿਆ ਸੀਗਾ Australia.
ਜੀ। ਜੀ।
Australia ਚਲ ਗਿਆ ਸੀਗਾ ਮੈਂ, 12ਵੀਂ ਆਪਣੀ Australia ਜਾ ਕੇ ਕਰੀ ਹੈ। ਉਸ ਤੋਂ ਬਾਅਦ ਚੋਂ ਜਿਹੜਾ ਕਿ ਉੱਥੇ ਜਾ ਕੇ ਮੈਂ ਚਲੋ ਲਾਅ ਕਰਨੀ ਸੀਗੀ, ਚਲੋ PR ਦੇ ਕਰਕੇ ਹੈ ਨਾ ਆਪਾਂ ਲਾਅ ਨਹੀਂ ਕਰੀ, ਤੇ ਚਲੋ ਆਪਾਂ ਕਮਰਸ਼ੀਅਲ ਕੁੱਕਰੀ ਲੈ ਲਈ।
ਜੀ।
ਕੁੱਕਰੀ ਲੈ ਲਈ। ਚਲੋ ਫਾਦਰ ਮੇਰੇ ਜਿਹੜੇ ਸੀਗੇ ਉਹ 11 ਸਾਲ ਤੋਂ ਬੈੱਡ ਤੇ ਸੀਗੇ, ਤੇ ਉਹਨਾਂ ਦੇ ਕਰਕੇ ਮੈਂ ਮਤਲਬ ਕਿ ਹੈ ਨਾ ਕਿ ਇੰਡੀਆ ਦੇ ਵਿੱਚ 2016 ਦੇ ਵਿੱਚ ਮੈਂ ਆਪਣੀ ਕਮਰਸ਼ੀਅਲ ਕੁੱਕਰੀ 12ਵੀਂ ਕੰਪਲੀਟ ਕਰ ਲਈ ਸੀ।
ਜੀ।
ਉਸ ਤੋਂ ਬਾਅਦ ਚ ਕਮਰਸ਼ੀਅਲ ਕੁੱਕਰੀ ਲੈ ਲਈ ਸੀ। ਤਿੰਨ ਸਮੈਸਟਰ ਸੀਗੇ, ਦੋ ਸਮੈਸਟਰ ਮੇਰੇ ਕਲੀਅਰ ਹੋ ਗਏ ਸੀਗੇ। ਉਸ ਤੋਂ ਬਾਅਦ ਚੋਂ ਤੀਜਾ ਸਮੈਸਟਰ ਰਹਿ ਗਿਆ ਸੀ, ਉਹਦੇ ਵਿੱਚ ਹੀ ਫਾਦਰ ਸਾਹਿਬ ਦੀ ਜਿਹੜੀ ਤਬੀਅਤ ਸੀਗੀ ਉਹ ਜ਼ਿਆਦਾ ਖਰਾਬ ਹੋਣੀ ਸ਼ੁਰੂ ਹੋ ਗਈ।
ਜੀ।
ਤੇ ਇੰਡੀਆ ਦੇ ਵਿੱਚ ਮੈਂ ਤਿੰਨ ਚਾਰ ਗੇੜੇ ਲਗਾਏ, ਤਾਂ ਉਹ ਫਿਰ ਉਸੇ ਰੀਜ਼ਨ ਦੇ ਕਾਰਨ ਮੇਰਾ ਥੋੜਾ ਵੀਜ਼ਾ ਜਿਹੜਾ ਉਹ ਕੈਂਸਲ ਹੋ ਗਿਆ ਸੀਗਾ, ਨਾਲੇ ਫਾਦਰ ਵੀ ਐਕਸਪਾਇਰ ਹੋ ਗਏ ਸੀਗੇ।
ਜੀ, ਕੀ ਆਮ ਸੌਰੀ, ਪਰ ਪ੍ਰੋਬਲਮ ਕੀ ਸੀ ਫਾਦਰ ਸਾਹਿਬ ਨੂੰ?
ਔਰ ਬ੍ਰੇਨ ਟਿਊਮਰ ਸੀਗਾ ਉਹਨਾਂ ਨੂੰ।
ਜੀ, ਯਾਨੀ ਕਿ ਨਹੀਂ ਤਾਂ ਤੁਸੀਂ Australia ਦੇ ਵਿੱਚ ਆਪਣਾ ਭਵਿੱਖ ਬਣਾ ਹੀ ਚੁੱਕੇ ਸੀ, ਰਾਹ ਤੇ ਸੀ ਪੂਰੇ।
ਹਾਂਜੀ, ਬਿਲਕੁਲ ਮੈਂ ਬਣ ਗਿਆ ਸੀਗਾ, ਐਜ਼ ਏ ਸ਼ੈਫ ਮੈਂ ਉੱਥੇ ਕੰਮ ਕਰਦਾ ਸੀਗਾ। ਜੇ ਸਿੰਪਥੀ ਦੀ ਗੱਲ ਕਰੀਏ, ਸਿੰਪਥੀ ਤਾਂ ਅਸੀਂ ਕਦੀ ਲੈ ਕੇ Australia ਵੀ ਕਦੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਹਾਂ ਵੀ 4 ਸਾਲ Australia ਰਹਿ ਕੇ ਆਏ ਆ, ਹਨਾ।
ਹੂੰ ਹੂੰ
ਉੱਥੇ ਤਾਂ ਟੈਕਨੋਲੋਜੀ ਵੀ ਐਡਵਾਂਸ ਆ, ਸਾਡੇ ਇੰਡੀਆ ਨਾਲੋਂ ਟੈਕਨੋਲੋਜੀ ਐਡਵਾਂਸ ਆ। ਜੇ ਅਸੀਂ ਚਾਹੁੰਦੇ ਤਾਂ ਉੱਥੇ ਰਹਿ ਕੇ ਵੀ ਵੀਡੀਓ ਪਾ ਸਕਦੇ ਸੀਗੇ, ਹਨਾ, ਕਿ ਅਸੀਂ ਲੋਕਾਂ ਨੂੰ ਸਿੰਪਥੀਆਂ ਦਿਖਾ ਸਕਦੇ ਸੀਗੇ ਯਾਰ ਅਸੀਂ ਤਾਂ ਉਰੇ ਪੋਚੇ ਮਾਰ ਰਹੇ ਹਾਂ, ਅਸੀਂ ਤਾਂ ਉਰੇ ਭਾਂਡੇ ਧੋ ਰਹੇ ਹਾਂ।
ਜੀ ਜੀ
ਪਰ ਅਸੀਂ ਆਪਣੀ ਮਿਹਨਤ, ਚਲੋ ਉਹ ਵੀ ਦਿਖਾਣਾ ਕੋਈ ਗਲਤ ਗੱਲ ਨਹੀਂ ਹੈ। ਜੇ ਆਪਣਾ ਕੋਈ ਮਿਹਨਤ ਦਿਖਾਉਂਦਾ ਹੈ ਨਾ, ਅਸੀਂ ਕੋਈ ਨਸ਼ਾ ਤਾਂ ਨਹੀਂ ਪ੍ਰਮੋਟ ਕਰ ਰਹੇ, ਹਨਾ, ਅਸੀਂ ਤਾਂ ਕਿਸੇ ਧੀ ਭੈਣਾਂ ਨੂੰ ਗਾਲਾਂ ਤਾਂ ਨਹੀਂ ਕੱਢ ਰਹੇ।
ਹੂੰ ਹੂੰ ਹੂੰ
ਅਸੀਂ ਤਾਂ ਸਿਰਫ ਆਪਣਾ ਜਿਹੜਾ ਕੰਮ ਹੈ ਉਹ ਲੋਕਾਂ ਤੱਕ ਦਿਖਾ ਰਹੇ ਹਾਂ ਕਿ ਤਾਂ ਕਿ ਲੋਕੀ ਜਾਗਰੂਕ ਹੋਣ, ਆਪਣੇ ਜਿਹੜੇ ਪੰਜਾਬੀ ਉਹ ਜਾਗਰੂਕ ਹੋਣ, ਵਿਹਲੇ ਕੰਮਾਂ ਨਾਲੋਂ, ਨਸ਼ਿਆਂ ਨਾਲੋਂ ਛੁੱਟ ਕੇ ਉਹ ਬਾਹਰ ਜਾਣ ਨਾਲੋਂ ਚੰਗਾ ਉਹ ਇੱਥੇ ਰਹਿ ਕੇ ਕੰਮ ਕਰਨ।
ਜੀ। ਬਈ ਫਾਈਨੈਂਸ਼ੀਅਲ ਸਥਿਤੀ ਕੀ ਹੈ? ਤੁਹਾਡੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਜ਼ਾਹਰ ਤੌਰ ਤੇ ਘਰ ਦਾ ਕਬੀਲਦਾਰੀ ਬੰਦੇ ਦੇ ਉੱਪਰ ਆ ਜਾਂਦੀ ਹੈ। ਹੁਣ ਪਰਿਵਾਰ 'ਚ ਕੌਣ ਕੌਣ ਹੈ ਤੇ ਜ਼ਿੰਮੇਵਾਰੀਆਂ ਕੀ ਨੇ?
ਬਿਲਕੁਲ। ਦੇਖੋ ਜੀ, ਜਦੋਂ ਫਾਦਰ ਸਿਰ ਤੋਂ ਲਹਿ ਜਾਂਦੇ ਨੇ, ਮਤਲਬ ਕਿ ਸਿਰ ਦਾ ਤਾਜ ਲਹਿ ਜਾਂਦਾ ਹੈ ਨਾ।
ਹੂੰ
ਜੇ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਉਹ ਚਲੋ 2018 ਚ ਐਕਸਪਾਇਰ ਹੋ ਗਏ ਸੀਗੇ, ਗੌਰਮੈਂਟ EMPLOYEE ਸੀਗੇ ਡੈਡੀ ਮੇਰੇ।
ਜੀ।
ਤੇ ਉਸ ਤੋਂ ਬਾਅਦ ਚੋਂ ਦੇਖੋ ਜੀ ਜ਼ਿੰਮੇਵਾਰੀਆਂ ਤਾਂ ਸਾਰੀਆਂ ਆ ਜਾਂਦੀਆਂ।
ਹੂੰ
ਉਸ ਤੋਂ ਬਾਅਦ ਚੋਂ ਵਿਆਹ ਵੀ ਹੋ ਗਿਆ ਮੇਰਾ, ਹੁਣ ਚਲੋ 1 ਸਾਲ ਦੀ ਗੁੜੀਆ ਵੀ ਹੈ ਮੇਰੇ ਨਾਲ, ਵਾਈਫ ਮੇਰੀ ਸਟਾਫ ਨਰਸ ਹੈ।
ਹੂੰ
ਚਲੋ ਕੰਮ ਕਰਦੇ ਆ, ਠੀਕ ਹੈ। ਜੌਬ 'ਚ ਪੂਰੀਆਂ ਨਹੀਂ ਸੀ ਪੈਂਦੀਆਂ ਭਾਜੀ, ਹਨਾ।
ਜੀ।
ਜੇ ਅਸੀਂ ਗੱਲ ਕਰੀਏ ਜੌਬਾਂ ਦੇ ਵਿੱਚ ਇੰਨੇ ਪੜ੍ਹੇ ਲਿਖੇ ਹੋ ਕੇ, ਵੈਲ ਐਜੂਕੇਟਿਡ ਹੈ ਨਾ, ਵੈਲ ਇੰਗਲਿਸ਼ ਆ, ਤੇ ਆਪਾਂ ਨੂੰ 12 12 18 18 ਹਜ਼ਾਰ ਰੁਪਏ ਜੇ ਆਪਾਂ ਨੂੰ ਸੈਲਰੀ ਮਿਲ ਰਹੀ, ਉਹ ਵਰਥ ਨਹੀਂ ਸੀਗੀ।
ਹੂੰ
ਫਿਰ ਮੇਰੇ ਹੱਥ 'ਚ ਤਾਂ ਹੁਨਰ ਵੀ ਸੀਗਾ, ਕਿਉਂਕਿ ਐਜ਼ ਏ ਸ਼ੈਫ ਮੈਂ ਕੰਮ ਕਰਿਆ ਹੋਇਆ ਸੀਗਾ।
ਜੀ।
ਜਿੱਦਾਂ ਹੁਣ ਤੁਸੀਂ ਹੋ, ਮੇਰੇ ਫਰੈਂਡ ਸਰਕਲ ਹੈ ਨਾ, ਤੇ ਅਸੀਂ ਉਹਨਾਂ ਨੂੰ ਫੂਡ ਟਰਾਈ ਕਰਵਾਉਂਦਾ ਰਹਿੰਦਾ ਸੀਗਾ ਇੱਥੇ ਮੈਂ ਇੰਡੀਆ 'ਚ ਨਾ, ਮੈਂ ਜਿੱਦਾਂ ਹਾਊਸ ਪਾਰਟੀ ਕਰਨੀ ਜਿੱਦਾਂ ਵੀ, ਤੇ ਉਹ ਮੈਨੂੰ ਇੱਕੋ ਰਾਏ ਕਹਿੰਦੇ ਸੀਗੇ, ਯਾਰ ਨਿਤਿਨ ਤੂੰ ਆਪਣਾ ਕੰਮ ਕਿਉਂ ਨਹੀਂ ਸ਼ੁਰੂ ਕਰਦਾ?
ਜੀ। ਹੂੰ
ਤੂੰ ਆਪਣਾ ਕੰਮ ਕਿਉਂ ਨਹੀਂ ਸ਼ੁਰੂ ਕਰਦਾ? ਪਰ ਮੇਰੇ ਦਿਮਾਗ 'ਚ ਇਹ ਸੀਗਾ ਕਿ ਯਾਰ ਜੇ ਮੈਂ ਇੱਕ ਸਟਾਲ ਲਗਾਉਣੀ ਸ਼ੁਰੂ ਕਰ ਦੂੰਗਾ, ਕਿਉਂਕਿ ਮੈਂ ਇੱਕ ਭਾਜੀ ਮਿਡਲ ਕਲਾਸ ਦਾ ਬੰਦਾ, ਕਿਉਂਕਿ ਮੇਰਾ ਇੰਨੇ ਅਸੀਂ ਸ਼ਾਹੂਕਾਰ ਨਹੀਂ ਹੈਗੇ ਕਿ ਅਸੀਂ ਡਾਇਰੈਕਟ ਰੈਸਟੋਰੈਂਟ ਨੂੰ ਹੱਥ ਪਾ ਲਈਏ।
ਜੀ ਜੀ।
ਠੀਕ ਹੈ, ਜੇ ਇੱਥੋਂ ਤੱਕ ਜਾਵਾਂਗੇ ਤਾਂ ਕਰਜ਼ਾ ਚੁੱਕ ਕੇ ਜਾਵਾਂਗੇ, ਉਦੋਂ ਉਦੋਂ ਜਾਵਾਂਗੇ ਜਦੋਂ ਇੱਥੋਂ ਸਕਸੈਸ ਹੋਵਾਂਗੇ, ਹਨਾ। ਤੇ ਆਪਾਂ ਫਿਰ ਸਟਾਲ ਲਗਾਉਣਾ ਸ਼ੁਰੂ ਕਰਿਆ ਕਿ ਡਰਦੇ ਮਾਰੇ ਕਿ ਯਾਰ ਲੋਕੀ ਕੀ ਕਹਿਣਗੇ, ਹਨਾ। ਪਹਿਲੇ ਤੇ ਜਦੋਂ ਪਹਿਲੇ ਦਿਨ ਚਲੋ ਆਪਾਂ ਗਏ ਸੀ ਸਟਾਲ ਤੇ, ਮੈਂ ਸੀ, ਮੇਰੀ ਵਾਈਫ ਸੀਗੀ, ਗੁੜੀਆ ਸੀਗੀ ਨਾਲ, ਤੇ ਮੈਂ ਲਿਟਰਲੀ ਭਾਜੀ ਸਟਾਲ ਲਗਾਇਆ, ਕਿਉਂਕਿ ਅਸੀਂ ਕਦੀ ਲਗਾਇਆ ਨਹੀਂ, ਫੋਰਨ ਘੁੰਮ ਕੇ ਆਏ ਆ ਭਾਜੀ। ਚਲੋ ਕੰਮ ਕਰਨ 'ਚ ਸ਼ਰਮ ਨਹੀਂ ਸੀਗੀ, ਬਟ ਇੱਥੋਂ ਦੀ ਜਿਹੜੀ ਮੈਂਟੈਲਿਟੀ ਹੈ ਨਾ, ਉਹ ਬੰਦੇ ਨੂੰ ਡੀਮੋਟੀਵੇਟ ਕਰਦੀ ਸੀਗੀ, ਹਨਾ। ਉਹ ਡੀਮੋਟੀਵੇਟ ਜਿਹੜੀ ਸੀ ਨਾ, ਮੈਂ ਪਰ
ਜਿਵੇਂ ਕਿਹੜੀ ਗੱਲ ਤੋਂ ਤੁਸੀਂ ਕਹਿ ਰਹੇ ਹੋ?
ਡੀਮੋਟੀਵੇਟ ਜਿੱਦਾਂ ਕਹਿਣਾ ਯਾਰ ਇਹ ਤਾਂ ਸੜਕ ਤੇ ਕੰਮ ਕਰਨ ਲੱਗ ਗਿਆ, ਦਿਹਾੜੀਆਂ ਕਰਨ ਲੱਗ ਗਿਆ, ਹਨਾ, ਕਿ ਇਹ ਤਾਂ ਰੇਹੜੀ ਲਾ ਲਈ ਇਹਨੇ, ਮਤਲਬ ਕਿ ਹਨਾ, ਉਸ ਚੀਜ਼ ਨੂੰ ਰਿਸਪੈਕਟ ਨਹੀਂ ਹੈ, ਕਿਸੇ ਵੀ ਜੌਬ ਨੂੰ ਲੈ ਕੇ ਰਿਸਪੈਕਟ ਨਹੀਂ ਕਰਦੇ ਆਪਣੇ ਲੋਕ। ਚਲੋ ਅੱਜ ਦਾ ਜਿਹੜਾ ਨਵਾਂ ਯੂਥ ਹੈ ਉਹ ਕਰ ਰਿਹਾ, ਬਟ ਕਿਤੇ ਨਾ ਕਿਤੇ ਇਹ ਚੀਜ਼ਾਂ ਅੱਜ ਵੀ ਦੁਹਰਾਈਆਂ ਜਾਂਦੀਆਂ ਨੇ, ਹਨਾ।
ਕੋਈ ਫਰਕ ਵਿਖਿਆ ਤੁਹਾਨੂੰ? ਇੱਕ ਪਾਸੇ ਪ੍ਰਵਾਸੀ ਖੜਦਾ, ਇੱਕ ਪਾਸੇ ਪੰਜਾਬੀ ਖੜਦਾ, ਤੁਹਾਨੂੰ ਲੱਗਦਾ ਲੋਕ ਨਜ਼ਰੀਆ ਕਿਸ ਤਰੀਕੇ ਦਾ ਵੱਧ ਤੁਹਾਡੇ ਕੋਲ ਆਉਂਦੇ ਆ, ਉਹਨਾਂ ਕੋਲ ਜਾਂਦੇ ਆ?
ਜੇ ਇਹ ਗੱਲ ਕਰੀਏ ਤਾਂ ਫਸਟ ਟਾਈਮ ਦੇ ਵਿੱਚ ਤਾਂ ਦੇਖੋ ਜੀ ਆਪਣੇ ਸਾਹਮਣੇ ਭਈਏ ਲਾਉਂਦੇ ਸੀਗੇ, ਹਨਾ, ਪ੍ਰਵਾਸੀ ਲਾਉਂਦੇ ਸੀਗੇ, ਤੇ ਚਲੋ ਉਹ ਗਾਹਕ ਮਤਲਬ ਕਿ ਸਾਰੇ ਉਹਨਾਂ ਕੋਲ ਹੀ ਜਾਂਦੇ ਸੀਗੇ ਕਿ ਹਨਾ, ਕਿ ਨਵਾਂ ਮੇਰੇ ਕੋਲ ਆਉਣ ਤੇ ਡਰਦੇ ਵੀ ਸੀਗੇ ਕਿ ਹਾਂ ਵੀ ਕਿੱਦਾਂ ਦਾ ਹੋਊਗਾ, ਕਿੱਦਾਂ ਦਾ ਨਹੀਂ। ਬਟ ਨਹੀਂ, ਜਿੱਦਾਂ ਜਿੱਦਾਂ ਲੋਕਾਂ ਦੀ ਸਪੋਰਟ ਆਉਂਦੀ ਰਹੀ, ਹਨਾ, ਲੋਕੀ ਆਉਂਦੇ ਰਹੇ, ਠੀਕ ਹੈ, ਕਿ ਫਿਰ ਲੋਕਾਂ ਦਾ ਸਪੋਰਟ ਵੀ ਬਹੁਤ ਮਿਲਦਾ ਰਿਹਾ ਮੈਨੂੰ।
ਇੱਕ ਬਈ ਮੈਂ ਅੱਗੇ ਕਈ ਵਾਰੀ ਫੂਡ ਸਟੋਰੀਜ਼ ਕੀਤੀਆਂ ਤਾਂ ਉਹ ਦੱਸਦੇ ਆ ਕਿ ਜਿਹੜੀ ਇੱਥੇ ਰੇਹੜੀ ਫੜੀ ਮਾਰਕੀਟ ਹੈ, ਖਾਸ ਤੌਰ ਤੇ ਮੋਹਾਲੀ, ਉਸ ਦੇ ਵਿੱਚ ਪ੍ਰਵਾਸੀਆਂ ਦੀ ਬਹੁਤ ਚੱਲਦੀ ਆ, ਪੰਜਾਬੀ ਬੰਦੇ ਨੂੰ ਤੰਗ ਕੀਤਾ ਜਾਂਦਾ, ਉਹਨਾਂ ਨੂੰ ਫੋਨ ਆ ਜਾਂਦੇ ਆ, ਉਹ ਹਟ ਜਾਂਦੇ ਆ ਤੇ ਪੰਜਾਬੀਆਂ ਦਾ ਸਮਾਨ ਚੁੱਕਿਆ ਜਾਂਦਾ, ਫਿਰ ਪੈਸੇ ਲਏ ਜਾਂਦੇ ਆ ਜਾਂ ਰੇਹੜੀਆਂ ਲਾਉਣ ਹੀ ਨਹੀਂ ਦਿੱਤੀਆਂ ਜਾਂਦੀਆਂ। ਇਹੋ ਜਿਹੀ ਗੱਲ ਹੈ ਕੋਈ?
ਨਹੀਂ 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 ਨਹੀਂ, ਇੱਦਾਂ ਦੀ ਗੱਲ ਕੋਈ ਨਹੀਂ ਹੈ। ਆਪਣੀ ਕਾਰਪੋਰੇਸ਼ਨ ਜਿਹੜੀ ਹੈ ਬਹੁਤ ਮਤਲਬ ਕਿ ਸਮਝਦਾਰ ਬੰਦੇ ਨੇ, ਪੰਜਾਬੀ ਬੰਦੇ ਨੇ ਸਾਰੇ ਜਿੰਨੇ ਵੀ ਲੱਗੇ ਹੋਏ ਆ, ਬਹੁਤ ਸਪੋਰਟ ਕਰਦੇ ਨੇ। ਇੱਦਾਂ ਦੀ ਹੈ ਜਿਹੜੀ ਗੱਲ, ਬਹੁਤ ਹੀ ਮਤਲਬ ਕਿ ਮੈਨੂੰ ਤਾਂ ਸਪੋਰਟਿਵ ਹੀ ਹੈ ਸਾਰੇ ਜਿੰਨੇ ਵੀ ਅੱਜ ਤੱਕ ਮਿਲੇ ਆ, ਬਹੁਤ ਸਪੋਰਟ ਵੀ ਕਰਦੇ ਨੇ। ਤੇ ਇੱਕ ਨਾ ਮੈਂ ਅੱਜ ਮਤਲਬ ਕਿ ਇੱਕ ਪੋਸਟ ਪਾਈ ਸੀਗੀ 2-3 ਦਿਨ ਪਹਿਲੇ, ਉਹ ਕਾਫੀ ਵਾਇਰਲ ਗਈ ਮੇਰੀ, ਹੈ ਨਾ ਕਿ ਮੈਂ ਉਹਦੇ 'ਚ ਲਿਖਿਆ ਸੀਗਾ ਕਿ ਪੰਜਾਬੀਓ ਪੰਜਾਬੀਆਂ ਦਾ ਸਾਥ ਦਿਓ, ਇੱਦਾਂ ਦੀ ਪੋਸਟ ਸੀਗੀ, ਹੈ ਨਾ, ਕਿ ਗਲਤ ਵੀ ਨਹੀਂ ਲਿਖਿਆ ਕਿ ਪੰਜਾਬੀਓ ਪੰਜਾਬੀਆਂ ਦਾ ਸਾਥ ਦਿਓ, ਹੈ ਨਾ।
ਜੀ,
ਇਹਦੇ 'ਚ ਕੋਈ ਸਿੰਪਥੀ ਨਹੀਂ ਹੈ, ਇਹਦੇ 'ਚ ਇਹ ਹੈ ਕਿ ਯਾਰ ਆਪਣਾ ਆਪਣਾ ਹੀ ਆਪਣੇ ਦੀ ਬਾਂਹ ਫੜਦਾ, ਹਨਾ। ਕਿ ਉਹਦੇ 'ਚ ਇੱਕ ਬੰਦੇ ਨੇ ਮੈਨੂੰ ਮੈਸੇਜ ਕਰਿਆ ਬਰਾੜ ਕਰਕੇ, ਮਤਲਬ ਕਿ ਉਹ ਕੀ ਕਰਦਾ ਲੋਕਾਂ ਦੀਆਂ ਆਈਡੀਆਂ ਚੱਕ ਕੇ, ਕਿ ਕਿਸੇ ਨੇ ਇੱਧਰੋਂ ਕਿਸੇ ਦੇ ਉੱਧਰੋਂ, ਫਿਰ ਉਹਨੂੰ ਟਰੋਲ ਕਰਦਾ ਨਾ, ਮਜ਼ਾਕ ਉਡਾਉਣਾ ਮਤਲਬ ਕਿ ਜਿਹਨੂੰ ਕਹਿੰਦੇ ਨੇ ਕਿ ਹਨਾ। ਤੇ ਉਹਨੇ ਮੈਨੂੰ ਕਮੈਂਟ ਕਰਿਆ ਕਿ ਹਾਂ ਵੀ, ਕਹਿੰਦਾ ਪੰਜਾਬੀਆਂ ਨੇ ਤਾਂ ਇੱਕੋ ਕੰਮ ਫੜਿਆ, ਸਾਰੇ ਹੀ ਚੌਲ ਲਾਉਣ ਲੱਗ ਗਏ, ਚੌਲ ਲਾਉਣ ਲੱਗ ਗਏ। ਯਾਰ ਫਿਰ ਗਲਤ ਕੀ ਕਰਨ ਲੱਗ ਗਏ ਅਸੀਂ? ਕੁਝ ਗਲਤ ਆ? ਮਿਹਨਤ ਕਰ ਰਹੇ ਹਾਂ, ਕਿਰਤ ਕਰ ਰਹੇ ਹਾਂ, ਤੂੰ ਵੀ ਕਰ ਲੈ।
ਉਹ ਭਈਆਂ ਦਾ ਵੀ ਤਾਂ ਖਾ ਹੀ ਰਹੇ ਹੋ।
ਹਾਂ, ਤੁਸੀਂ ਤਾਂ ਜਾ ਜਾ ਕੇ ਖਾਂਦੇ ਹੀ ਹੋ, ਜਿਹੜੇ 4-4 ਦਿਨ ਤੋਂ ਫਿਰ ਜਿਹੜੇ ਹੱਥ ਨਹੀਂ ਧੋਂਦੇ।
ਹਨਾ, ਫਿਰ ਉਹਨਾਂ ਦਾ ਜ਼ਿਆਦਾ ਸਵਾਦ ਲੱਗਦਾ, ਹਨਾ, ਉਹਨਾਂ ਦੇ ਫਿਰ ਵਧੀਆ ਲੱਗਦੇ ਨੇ ਤੁਹਾਨੂੰ ਛੋਲੇ ਭਟੂਰੇ ਜਿਹੜੇ ਰਗੜ ਰਗੜ ਕੇ ਖਾਂਦੇ ਹੋ, ਹਨਾ। ਜੇ ਤੁਸੀਂ 40 ਰੁਪਏ ਦੇ ਉਹ ਮੈਦਾ ਖਾ ਲੈਂਦੇ ਹੋ, ਉਹਨਾਂ ਦੇ ਕੋਲ ਜਾ ਕੇ ਸਪਰਿੰਗ ਰੋਲ ਖਾ ਲੈਂਦੇ ਹੋ, ਫਿਰ ਤੁਸੀਂ ਜਾ ਕੇ ਸਟੰਟ ਪਵਾ ਲੈਂਦੇ ਹੋ। ਪਵਾਉਣੇ ਸਰਕਾਰੀ ਤੋਂ ਨਹੀਂ ਹੈ, ਪਵਾਉਣੇ ਤੁਸੀਂ ਉੱਥੋਂ ਹੈ ਮੈਕਸ ਤੋਂ, ਹਨਾ, ਤੇ ਉਹ ਤੁਹਾਡੇ ਮਤਲਬ ਕਿ ਸਟੈਂਡਰਡ ਨਹੀਂ ਰਲਦਾ ਫਿਰ ਤੁਹਾਡਾ, ਹਨਾ, ਫਿਰ ਉਹ ਤੁਹਾਨੂੰ ਤੇ ਫਿਰ ਬੁਰਾ ਲੱਗਦਾ ਫਿਰ ਖਾਣਾ ਭਈਏ ਕੋਲ।
ਪਰ ਖਾਣਾ ਖਾਣ ਵੇਲੇ ਭਾਵੇਂ ਗੰਦ ਖਾ ਲਓ।
ਹਾਂ, ਮੇਰਾ ਜਿੱਦਾਂ ਕੰਬੋ ਹੈ, 100 ਰੁਪਏ ਦਾ ਕੰਬੋ ਹੈ, ਹੁਣ ਉਹਦੇ ਚ ਮੈਂ ਇੱਕ ਰਾਈਸ ਹੈ, ਰੁਮਾਲੀ ਰੋਟੀ ਹੈ, ਲੈਗ ਦੇ ਰਿਹਾ, ਕਰੀ ਦੇ ਰਿਹਾ, ਹਨਾ, ਚਿਕਨ ਦੇ ਰਿਹਾ ਮੈਂ 100 ਰੁਪਏ ਚ, ਇੰਨੀ ਕੁਆਂਟੀਟੀ ਇਨਫ ਫੋਰ ਮਤਲਬ ਕਿ ਨਾ, ਹਨਾ, 100 120 ਗ੍ਰਾਮ ਤਾਂ ਭਾਜੀ ਲੈਗ ਹੁੰਦਾ।
ਚਿਕਨ ਦੇ ਲੈਗ ਪੀਸ 100 ਰੁਪਏ 'ਚ ਮਿਲ ਹੀ ਜਾਂਦੇ ਆ।
ਤੇ ਕਈ ਆਣ ਕੇ ਪਤਾ ਕੀ ਕਹਿਣਗੇ, ਭਾਜੀ ਤੁਸੀਂ ਤਾਂ ਮਹਿੰਗਾ ਹੀ ਬੜਾ ਲਾਇਆ। ਭਾਜੀ ਹੁਣ ਇਹਦੇ ਚ ਦੱਸੋ ਕਿ ਬੰਗਲਾਦੇਸ਼ ਤੋਂ ਆਏ ਆ, ਹਨਾ, ਕਿ ਮਹਿੰਗਾਈ ਦਾ ਨਹੀਂ ਪਤਾ ਆਪਣਾ, ਹਨਾ, 260 70 ਰੁਪਏ ਕਿਲੋ ਚਿਕਨ ਹੋ ਗਿਆ, ਸਰਦੀਆਂ ਦਾ ਟਾਈਮ ਹੈ ਯਾਰ। ਤੁਸੀਂ ਸਾਫ ਸਫਾਈ ਦੇਖੋ ਯਾਰ, ਤੁਸੀਂ ਕੁਆਲਿਟੀ ਦੇਖੋ, ਕੁਆਂਟੀਟੀ ਦੇਖੋ ਯਾਰ, ਕਿਸੇ ਵੀ ਚੀਜ਼ ਨਾਲ ਕੰਪੇਅਰ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਬੋਲੋ। ਟੇਸਟ ਨਹੀਂ ਹੈ, ਮੈਂ ਤਾਂ ਮੂੰਹ ਤੇ ਕਹਿਣਾ ਭਾਜੀ ਪੈਸੇ ਨਾ ਦੇ ਕੇ ਜਾਏ, ਹਨਾ।
ਹੂੰ ਹੂੰ ਬਾਈ, ਵੈਰਾਈਟੀਆਂ ਦੱਸ ਦਿਓ, ਕੀ ਕੀ ਲਾਉਂਦੇ ਹੋ, ਲੋਕੇਸ਼ਨ ਦੱਸ ਦਿਓ, ਕਿੱਥੇ ਖੜਦੇ ਹੋ।
ਮੇਰੀ ਭਾਜੀ ਜਿਹੜੀ ਲੋਕੇਸ਼ਨ ਹੈ ਉਹ 4 phase near Bong Villa Park opposite Kalyan Jewellers ਹੈ। ਆਪਣੇ ਕੋਲ ਜਿਹੜਾ 7-8 ਤਰ੍ਹਾਂ ਦਾ ਚਿਕਨ ਹੁੰਦਾ ਹੈ। ਮੈਨੂੰ ਚਿਕਨ ਤਾਂ ਬਹੁਤ ਵੈਰਾਈਟੀਆਂ ਆਉਂਦੀਆਂ ਨੇ, ਬਟ ਜਿਹੜੀਆਂ ਫਿਲਹਾਲ ਲਗਾ ਰਹੇ ਹਾਂ ਅਸੀਂ ਬਟਰ ਚਿਕਨ, ਜਿੱਦਾਂ ਕਿ ਮੈਂ ਦੇਖਿਆ ਕਿ ਰੋਡ ਤੇ ਨਹੀਂ ਮਿਲ ਰਿਹਾ, ਹਨਾ, ਤੇ ਫਿਰ ਮੈਂ ਸਟਾਰਟ ਕਰਿਆ ਪਾਲਕ ਚਿਕਨ ਕਰਿਆ ਜਿਹੜਾ ਰੋਡ ਤੇ ਨਹੀਂ ਮਿਲਦਾ, ਹਨਾ, ਔਰ ਬਜਟ ਪਾਕਟ ਫਰੈਂਡਲੀ ਮੈਂ ਬਜਟ ਰੱਖਿਆ ਸੀ ਉਹਨਾਂ ਦਾ।
ਹੂੰ ਹੂੰ
ਤੇ ਬਟਰ ਚਿਕਨ ਹੈ, ਪਾਲਕ ਚਿਕਨ ਹੈ, ਰਾੜਾ ਚਿਕਨ ਹੈ, ਚਿਕਨ ਚੰਗੇਜ਼ੀ ਹੈ, ਚਿਕਨ ਕਰੀ ਹੈ।
ਇਹ ਸਾਰੇ 100 ਰੁਪਏ 'ਚ ਸ਼ੁਰੂ ਕਰ ਦਿੰਦੇ ਹੋ ਵੈਰਾਈਟੀਆਂ?
ਬਿਲਕੁਲ ਜੀ ਬਿਲਕੁਲ, 100 ਰੁਪਏ 110 ਰੁਪਏ ਤੋਂ ਉੱਤੇ ਕੋਈ ਵੈਰਾਈਟੀ ਨਹੀਂ ਹੈ ਮੇਰੇ ਕੋਲ।
ਯਾਨੀ ਕਿ 100 ਰੁਪਏ 'ਚ ਚਿਕਨ ਚੰਗੇਜ਼ੀ, ਹਨਾ, ਪਾਲਕ ਚਿਕਨ ਸਾਰੇ ਮਿਲ ਹੀ ਜਾਂਦੇ ਆ।
ਜੋ ਮਰਜ਼ੀ ਖਾ ਸਕਦੇ ਹੋ, ਜੋ ਮਰਜ਼ੀ ਖਾ ਸਕਦੇ ਹੋ।
ਜੀ ਜੀ, ਬਿਲਕੁਲ। ਤਾਂ ਬਾਈ ਨੇ ਲੋਕੇਸ਼ਨ ਵੀ ਦੱਸ ਦਿੱਤੀ ਆ, ਬਾਈ ਨੇ 7-8 ਵੈਰਾਈਟੀਆਂ ਵੀ ਤੁਹਾਨੂੰ ਦੱਸਤੀਆਂ ਚਿਕਨ ਦੀਆਂ ਤੇ ਕੁਆਲਿਟੀ ਵੀ ਦੱਸਤੀ ਹੈ ਕਿ Australia ਤੋਂ ਕੁੱਕਰੀ ਦਾ ਕੋਰਸ ਕੀਤਾ, ਉੱਥੇ ਵੀ ਐਜ਼ ਅ ਸ਼ੈਫ ਕੰਮ ਕਰਦੇ ਰਹੇ ਆ ਤੇ ਹੱਥ ਦੀ ਸਫਾਈ ਵੀ ਹੈ ਕੰਮਕਾਰ ਦੀ, ਟੇਸਟ ਵੀ ਹੈ। ਮੋਹਾਲੀ ਦੇ ਵਿੱਚ ਖੜਦੇ ਨੇ ਬਾਈ ਚਾਰ ਫੇਸ 'ਚ। ਪਰ ਇੱਕ ਗੱਲ ਉਹਨਾਂ ਨੇ ਇਹ ਐਪੀਸੋਡ ਖਾਸ ਤੌਰ ਤੇ ਤਾਂ ਕੀਤਾ ਕਿ ਇੱਕ ਤਾਂ ਸਾਥ ਦਿਓ ਤੇ ਇੱਕ ਉਹਨਾਂ ਲੋਕਾਂ ਨੂੰ ਜਵਾਬ ਜ਼ਰੂਰ ਦਿੱਤਾ ਕਿ ਪੰਜਾਬੀ ਹੋ ਕੇ ਪੰਜਾਬੀਆਂ ਦੀਆਂ ਲੱਤਾਂ ਨਾ ਖਿੱਚੋ। ਜੇ ਸਾਥ ਨਹੀਂ ਦੇ ਸਕਦੇ ਤਾਂ ਟਿੱਚਰਬਾਜ਼ੀਆਂ ਕਰਨੋਂ ਹਟ ਜਾਓ, ਆਪ ਵੀ ਕੋਈ ਕੰਮ ਕਾਰ ਕਰੋ ਤੇ ਲੋਕਾਂ ਨੂੰ ਵੀ ਕਰਨ ਦਿਓ।
ਤੇ ਮੈਂ ਟੋਕਣਾ ਚਾਹ, ਸੌਰੀ ਟੋਕਤਾ, ਮੈਂ ਕਹਿਣਾ ਚਾਹੂੰਗਾ ਕਿ ਯਾਰ ਮੈਂ ਸਟਾਲ ਜ਼ਰੂਰ ਸ਼ੁਰੂ ਕਰਿਆ, ਇਹਨੂੰ ਰੈਸਟੋਰੈਂਟ ਤੱਕ ਤੁਸੀਂ ਲੈ ਕੇ ਜਾਣਾ, ਠੀਕ ਹੈ।
ਧੰਨਵਾਦ ਬਾਈ। ਹਾਂਜੀ, ਕੁਝ ਕਹਿਣਾ ਚਾਹੋਗੇ? ਜੀ।
ਮੈਂ ਸਾਰੇ ਅੱਗੇ ਰਿਕੁਐਸਟ ਇਹੀ ਕਰਦਾ ਕਿਉਂਕਿ ਤਾਂ ਹੀ ਆਪਣੇ ਜਿਹੜੇ ਯੂਥ ਹੈ, ਤਾਂ ਹੀ ਜਿਹੜਾ ਆਪਣਾ ਜਿਹੜਾ ਭੈਣ ਭਰਾ ਹੈ ਉਹ ਬਾਹਰ ਜਾਣ ਤੋਂ ਰੁਕੂਗਾ। ਜਦੋਂ ਕਿਸੇ ਦੀ ਸਕਸੈਸ ਦੇਖਦੇ ਆ ਨਾ ਭਾਜੀ, ਜੇ ਮਹੱਲੇ 'ਚ ਇੱਕ ਦੁਕਾਨ ਖੁੱਲਦੀ ਹੈ ਨਾ, ਜੇ ਉਹ ਚੱਲਦੀ ਹੈ ਤੇ ਉਹਦੇ ਪਿੱਛੇ 10 ਦੁਕਾਨਾਂ ਖੁੱਲ ਜਾਂਦੀਆਂ ਨੇ।
ਹੂੰ ਹੂੰ
ਜੇ ਤੁਸੀਂ ਇਸ ਚੀਜ਼ ਨੂੰ ਕਾਮਯਾਬ ਕਰੋਗੇ ਨਾ ਤੇ ਕਿਸੇ ਹੱਦ ਤੱਕ ਅਸੀਂ ਬਾਹਰ ਜਾਣ ਤੇ ਰੋਕ ਲਾ ਸਕਦੇ ਆ ਬੱਚਿਆਂ ਨੂੰ ਕਿ ਉਹ ਇੱਥੇ ਰਹਿ ਕੇ, ਇੱਥੇ ਸਿੱਖ ਕੇ ਤੇ ਉਹ ਇੱਥੇ ਆਪਣੀ ਕਿਰਤ ਕਰ ਸਕਦੇ ਆ, ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸਪੋਰਟ ਕਰਨੀ ਸ਼ੁਰੂ ਕਰੀਏ ਤਾਂ।
ਹੂੰ ਹੂੰ ਜੀ ਬਿਲਕੁਲ।
ਹਾਂਜੀ।
ਤਾਂ ਇਹ ਸਾਰੀ ਕਹਾਣੀ ਇੱਕ ਵੀਡੀਓ ਤੋਂ ਸ਼ੁਰੂ ਹੋਈ ਸੀ ਜਿੱਥੇ ਬਾਈ ਆਪਣੇ ਸਟਾਲ ਤੇ ਵਿਹਲੇ ਖੜੇ ਸੀ ਤੇ ਗ੍ਰਾਹਕ ਦੀ ਕਮੀ ਸੀ। ਉਹ ਵੀਡੀਓ ਪਾਈ, ਲੋਕਾਂ ਨੇ ਉਲਟਾ ਟਿੱਚਰਬਾਜ਼ੀਆਂ ਕੀਤੀਆਂ, ਕਈਆਂ ਨੇ ਤਾਂ ਸਟਾਲ ਤੇ ਆ ਕੇ ਕੀਤੀਆਂ। ਹੁਣ ਤੁਸੀਂ ਇਸ ਸਾਰੀ ਗੱਲਬਾਤ ਬਾਰੇ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖ ਸਕਦੇ ਹੋ। ਧੰਨਵਾਦ, Punjab Uncut ਦੇਖਦੇ ਰਹੋ।